ਅਸੀਂ ਜਦੋਂ ਛੋਟੇ ਹੁੰਦੇ ਹਾਂ, ਸਾਨੂੰ ਛੋਟੇ ਹੁੰਦੇ ਤੋਂ ਹੀ ਗਾਈਡੈਂਸ ਦੀ ਬਹੁਤ ਜ਼ਿਆਦਾ ਲੋੜ ਹੈ ਸਾਡੇ ਮਾਂ-ਬਾਪ ਵੱਲੋਂ, ਕਿਉਂਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਮਾਂ ਆਪਣੇ ਮਾਂ-ਬਾਪ ਕੋਲ ਹੁੰਦੇ ਹਾਂ। ਮੈਂ ਇਹ ਕਹਿਣਾ ਚਾਹੁੰਦਾ ਕਿ ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਨੂੰ ਉਸ ਤਰੀਕੇ ਦੀ ਗਾਈਡੈਂਸ ਦੇਣੀ ਚਾਹੀਦੀ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਦਾ ਨਾਮ ਹਰੇਕ ਸਰਟੀਫਿਕੇਟ 'ਤੇ ਹੋਵੇ, ਹਰੇਕ ਉੱਚੀਆਂ ਪਦਵੀਆਂ 'ਤੇ ਹੋਵੇ, ਹਰੇਕ ਆਲਾ ਸਰਟੀਫਿਕੇਟ 'ਤੇ ਉਹਦਾ ਨਾਮ ਹੋਵੇ, ਔਰ ਜੀਵਨ ਦੀ ਪੁਸਤਕ ਵਿੱਚ ਵੀ ਨਾਮ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਵਿੱਚ ਸਭ ਤੋਂ ਜ਼ਿਆਦਾ ਟੈਨਸ਼ਨ ਤੁਹਾਨੂੰ ਆਪਣੇ ਬੱਚੇ ਦੀ ਪੜ੍ਹਾਈ ਦੀ ਨਹੀਂ, ਉਹਨੂੰ ਜੀਵਨ ਦੇ ਪੁਸਤਕ 'ਚ ਉਹਦੇ ਨਾਮ ਲਿਖਣ ਦੀ ਹੋਣੀ ਚਾਹੀਦੀ ਹੈ। ਹਾਲੇਲੂਇਆ। ਪੜ੍ਹਾਈ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਪ੍ਰਭੂ yeshu masih ਹੈ, ਸਭ ਤੋਂ ਜ਼ਿਆਦਾ ਇੰਪੋਰਟੈਂਟ ਸਵਰਗ ਜਾਣਾ ਹੈ। ਹਾਲੇਲੂਇਆ। ਔਰ ਅਗਰ ਅਸੀਂ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਸਿੱਖਿਆ ਦਿੰਦੇ ਰਹਾਂਗੇ, ਪ੍ਰਾਰਥਨਾ ਬਾਰੇ ਦੱਸਦੇ ਰਹਾਂਗੇ, ਪ੍ਰਭੂ yeshu masih ਬਾਰੇ ਦੱਸਦੇ ਰਹਾਂਗੇ, ਔਰ ਜਿਹੜੀਆਂ ਪ੍ਰੋਬਲਮਸ ਦਾ ਆਪਾਂ ਸਾਹਮਣਾ ਕੀਤਾ, ਤੁਸੀਂ ਸਾਹਮਣਾ ਕੀਤਾ, ਤੁਹਾਡੇ ਬੱਚੇ ਉਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਗੇ। ਅਗਰ ਉਹ ਪ੍ਰਾਰਥਨਾ ਨਹੀਂ ਕਰਦੇ, ਤੁਹਾਡੇ ਬੱਚਿਆਂ ਨੇ ਤੁਹਾਡੇ ਕੋਲੋਂ ਸਿੱਖਣਾ ਹੈ, ਤੁਹਾਨੂੰ ਦੇਖ ਕੇ ਸਭ ਕੁਝ ਕਰਨਾ। ਅਗਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ, ਤਾਂ ਉਹ ਕਦੀ ਪ੍ਰਾਰਥਨਾ ਨਹੀਂ ਕਰ ਸਕਦੇ। ਅਗਰ ਤੁਸੀਂ ਪ੍ਰਾਰਥਨਾ ਕਰੋਗੇ, ਤੁਹਾਨੂੰ ਦੇਖ ਕੇ ਉਹ ਵੀ ਕਰਨਾ ਸਟਾਰਟ ਕਰਨਗੇ। ਹਾਲੇਲੂਇਆ। ਤੁਸੀਂ ਦੇਖੋ ਤੁਹਾਡੇ ਬੱਚਿਆਂ ਦੇ, ਮੈਂ ਉਹਨਾਂ ਭੈਣ ਭਰਾਵਾਂ, ਛੋਟੇ ਆਪਦੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਆਪਣੇ ਦੋਸਤਾਂ ਨੂੰ ਬਹੁਤ ਚੂਜ਼ ਬਹੁਤ ਵਾਈਜ਼ਲੀ ਕਰੋ, ਬਹੁਤ ਦੇਖ ਕੇ ਆਪਣੇ ਫਰੈਂਡਸ ਬਣਾਓ। ਐਦਾਂ ਹਰ ਇੱਕ ਨੂੰ ਆਪਣਾ ਆਪਣਾ ਦੋਸਤ ਨਾ ਬਣਾ ਲਓ, ਹਰ ਇੱਕ ਤੋਂ ਕਿਤੇ ਜਾ ਕੇ ਖਾਣ ਨਾ ਲੱਗ ਪਓ। Please choose your friend wisely. ਔਰ ਪਰਮੇਸ਼ਵਰ ਅੱਗੇ ਹਰ ਦਮ ਇਹ ਪ੍ਰਾਰਥਨਾ ਕਰਦੇ ਰਹੋ, ਪਰਮੇਸ਼ਵਰ, please add subtract ones and add good ones and subtract bad ones. ਪਰਮੇਸ਼ਵਰ, ਸਾਡੀ ਜ਼ਿੰਦਗੀ ਵਿੱਚੋਂ ਹਰ ਇੱਕ ਬੁਰਾ ਇਨਸਾਨ ਜਾਂਦਾ ਰਹੇ ਔਰ ਐਡ ਗੁੱਡ ਵਨਸ ਨੂੰ ਕਰਦਾ ਰਹੇ ਔਰ ਬੈਡ ਵਨਸ ਨੂੰ ਸਬਟ੍ਰੈਕਟ ਕਰ ਦੇ। ਔਰ ਇਸ ਚੀਜ਼ ਨੂੰ ਪ੍ਰਾਰਥਨਾ ਕਰਦੇ ਰਹੋ। ਜਿੱਦਾਂ ਦਾ ਤੁਹਾਡਾ ਦੋਸਤ ਹੈ, ਤੁਸੀਂ ਵੀ ਉੱਦਾਂ ਦੇ ਬਣਨ ਵਾਲੇ ਹੋ। ਅਗਰ ਤੁਸੀਂ ਬਹੁਤ ਅੱਛੇ ਹੋ, ਤੁਹਾਡਾ ਕੋਈ ਦੋਸਤ ਕੋਈ ਬੁਰਾ ਕੰਮ ਕਰ ਰਿਹਾ ਹੈ, ਕੋਈ ਨਸ਼ਾ ਕਰ ਰਿਹਾ, ਕੁਛ ਵੀ ਕਰ ਰਿਹਾ, ਅਗਰ ਤੁਸੀਂ ਉਹਦੀ ਦੋਸਤੀ ਨਹੀਂ ਛੱਡੋਗੇ, ਤੁਸੀਂ ਵੀ ਉਹਦੇ ਵਰਗੇ ਬਣਨ ਵਾਲੇ ਹੋ।